ਕਣਕ ਦਾ ਜੀ ਮੈਨੂੰ ਨਾ ਪਹਿਲਾਂ ਸ਼ੱਕ ਲੱਗਿਆ ਵੀ ਇਹ ਨਾ ਵੱਧ ਤੋਲੀ ਜਾਂਦੇ ਆ, ਤੇ ਮੈਂ ਜਦੋਂ ਧਾਨਕੇ ਨੂੰ ਆਖਿਆ ਵੀ ਮੈਂ ਕਿਹਾ ਜੀ ਤੁਸੀਂ ਵੱਧ ਤੋਲੀ ਜਾਂਦੇ ਹੋ, ਤੇ ਉਹ ਮੈਨੂੰ ਕਹਿੰਦਾ ਤੂੰ ਚਾਹ ਲੈ ਕੇ ਆ। ਮੈਂ ਚਾਹ ਲੈਣ ਉੱਠ ਗਿਆ ਜੀ, ਉਹਨਾਂ ਨੇ ਸੌ ਡੇਢ ਸੌ ਗੱਟਾ ਤੋਲਿਆ, ਮੇਰਾ ਵੱਧ ਤੋਲਿਆ ਜੀ। ਕਿਸੇ ਬਾਬਾ ਗੰਗਾ ਰਾਮ ਫਰਮ ਦਾ ਨਾਂ ਹੈ ਜੀ, ਤੇ ਤਰਸੇਮ ਆੜਤ ਕੇ ਕੇ ਭਾਈ ਦੇ ਹੋਸ਼ਨਾਰ ਵਾਲੇ, ਤੇ ਵੱਧ ਤੋਲੀ ਹੈ ਜੀ, ਕਿਸੇ ਮਗਰ ਛੇ ਸੌ ਗ੍ਰਾਮ ਵੱਧ ਤੋਲੀ ਹੈ, ਕੋਈ ਕਿਲੋ ਵੱਧ ਹੋਇਆ ਜੀ ਗੱਟਾ।
ਫਰਮ ਕਿਹੜੀ ਸੀ ਬਾਈ, ਕਿਹੜੇ ਆੜਤ ਕਿਹੜੀ ਹੈ?
ਮੈਨੂੰ ਤਾਂ ਮਾਰਤਾ ਜੀ ਇਹਨਾਂ ਨੇ, ਮੈਂ ਤਾਂ ਕਈ ਸਾਲ ਹੋ ਗਏ ਇਹਨਾਂ ਦੇ ਫਸਲ ਵੇਚਦੇ ਨੂੰ, ਮੈਨੂੰ ਤਾਂ ਰਗੜਤਾ ਜੀ ਇਹਨਾਂ ਨੇ ਜਮਾਂ।
ਕਿੰਨੇ ਗੱਟੇ ਸੀਗੇ ਬਾਈ ਟੋਟਲ, ਕਿੰਨੀ ਕਣਕ ਲੈ ਕੇ ਆਏ ਸੀ ਤੁਸੀਂ ਇੱਥੇ ਜਿਹੜੀ ਤੋਲਤੀ ਤੇ?
ਕਣਕ ਤਾਂ ਮੇਰੇ ਕੋਲ ਸੋਲਾਂ ਕਿੱਲਿਆਂ ਦੀ ਕਣਕ ਆਈ ਪਈ ਹੈ ਜੀ ਇੱਥੇ। ਹਾਂਜੀ,
ਕੀ ਮੰਗ ਕਰਦੇ ਹੋ ਫਿਰ ਤੁਸੀਂ?
ਮੰਗ ਜੀ ਕਾਰਵਾਈ ਹੋਣੀ ਚਾਹੀਦੀ ਹੈ, ਆੜ੍ਹਤੀਏ ਦਾ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਧਾਨਕੇ ਦਾ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਜੀ।
ਜਿਹੜਾ ਕਿ ਕਣਕ ਦੇ ਦੀ ਤਲਾਈ ਸਮਝ ਲਓ ਚੱਲੀ ਜਾਂਦੀ ਹੈ, ਤੋਲ ਥਾਂ ਥਾਂ ਲੱਗੇ ਪਏ ਆ। ਤੇ ਸਾਨੂੰ ਕਿਸਾਨ ਵੀਰ ਨੇ ਫੋਨ ਕਰਿਆ ਸੀਗਾ ਵੀ ਕਿਤੇ ਮੇਰੀ ਕਣਕ ਦਾ ਸ਼ੱਕ ਲੱਗਦਾ ਵੀ ਵੱਧ ਤੋਲੀ ਦੀ ਹੈ। ਅਸੀਂ ਇੱਥੇ ਆ ਕੇ ਕੰਪਿਊਟਰ ਕੰਡੇ ਨਾਲ ਜਦੋਂ ਤੋਲੀ ਕਣਕ, ਕੋਈ ਇੱਕ ਕਿਲੋ ਗੱਟਾ ਵੱਧ ਸੀ, ਕੋਈ ਸੱਤ ਸੌ ਗ੍ਰਾਮ, ਕੋਈ ਛੇ ਸੌ ਗ੍ਰਾਮ। ਮੁੜ ਕੇ ਕਿ ਮਾਰਕੀਟ ਕਮੇਟੀ ਵਾਲੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਫੋਨ ਕਰਿਆ ਗਿਆ ਜੀ, ਅਫਸਰ ਸਾਹਿਬਾਨ ਨੂੰ, ਆਪਣੇ ਸੈਕਟਰੀ ਸਾਹਿਬ ਨੂੰ। ਉਹਨਾਂ ਨੇ ਬਲਜੀਤ ਸਿੰਘ ਨੂੰ ਭੇਜਿਆ ਜੀ ਇੱਥੇ। ਉਹਦੀ ਮੌਜੂਦਗੀ ਦੇ ਵਿੱਚ ਇੱਕ ਮੁੰਡਾ ਹੋਰ ਆ ਜੀ ਨਾਲ ਉਹਨਾਂ ਦੇ, ਉਹਨਾਂ ਦੇ ਨਾਲ ਸਾਰੇ ਤੋਲੇ ਜਦੋਂ ਗੱਟੇ, ਗੱਟਿਆਂ ਦਾ ਵਾਕਈ ਫਰਕ ਸੀਗਾ, ਦਸ ਦਸ ਗੱਟੇ ਉਹਨਾਂ ਨੇ ਤੋਲੇ ਆ ਜੀ। ਦੋ ਤਿੰਨ ਦੁਕਾਨਦਾਰਾਂ ਦੇ ਅਸੀਂ ਹੋਰ ਵੀ ਗੱਟੇ ਤੋਲੇ ਆ ਜੀ।
ਫਰਮਾਂ ਕਿਹੜੀਆਂ ਕਿਹੜੀਆਂ ਸੀ ਜਿਹੜਾ ਤੇ ਤੋਲਿਆ ਸੀਗਾ?
ਜਿਹੜੀ ਫਾਰਮ ਇਹ ਪਹਿਲੀ ਸੀਗੀ ਜੀ, ਇਹ ਬਾਬਾ ਗੰਗਾ ਰਾਮ ਕਿਹੜੀ ਵੱਲ
ਅੰਤਰਸੇਮ ਆੜ੍ਹਤੀਏ ਕੀ ਉਸ ਨਾਲ ਵਾਲੇ ਬਾਈ।
ਤਰਸੇਮ ਆੜ੍ਹਤ ਗਏ ਜੀ, ਬਾਬਾ ਗੰਗਾ ਰਾਮ ਤਰਸੇਮ ਆੜ੍ਹਤ ਗਏ। ਜਦੋਂ ਉਹਦੇ ਨਾਲ ਗੱਲ ਕਰੀ ਗਈ, ਉਹ ਕਹਿੰਦਾ ਜੀ ਮੇਰਾ ਕੰਡਾ ਸਹੀ ਆ। ਸਹੀ ਕੰਡੇ ਦਾ ਕਰਕੇ ਅਸੀਂ ਉਹਦੇ ਨਾਲ ਜਦਾਈ ਨਹੀਂ ਕਰੀ, ਅਸੀਂ ਚੱਲ ਕੋਈ ਗੱਲ ਨਹੀਂ ਵੀ ਤੂੰ ਆਪਦਾ ਸਹੀ ਸਹੀ ਹੋਏਗਾ, ਗਲਤ ਅਸੀਂ ਹੈ, ਕਿਉਂਕਿ ਜੇ ਸਾਡੀ ਨਾਲ ਠੱਗੀ ਵੱਜੀ ਜਾਂਦੀ ਹੈ, ਬਾਣੀਆਂ ਆਪੇ ਸਹੀ ਹੈ, ਬਾਣੀਆਂ ਜਦੋਂ ਕਿਲੋ ਡੂਢ ਕਿਲੋ ਵੱਧ ਤੋਲੀ ਜਾਂਦਾ ਉਹ ਆਪਦੀ ਆਪ ਹੀ ਸਿਆਣਾ। ਪਰ ਜਦੋਂ ਅਸੀਂ ਉਹ ਸਖਤੀ ਦੇ ਨਾਲ ਤੋਲਾ ਤੋਲੀ ਗਈ ਤੇ ਉਹ ਵਾਕਈ ਉੱਥੇ ਝੂਠਾ ਪਾਇਆ ਗਿਆ। ਤੇ ਉਹ ਰਾਜੀਨਾਮੇ ਦਾ ਵੀ ਕਹਿੰਦੇ ਸੀ, ਰਾਜੀਨਾਮੇ ਦੀ ਹਜੇ ਤੱਕ ਗੱਲ ਕੋਈ ਸਿਰੇ ਨਹੀਂ ਲੱਗੀ, ਕਿਉਂਕਿ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਹੁਣ ਇਹ ਇਕੱਲੇ ਇਸ ਕਿਸਾਨ ਦੀ ਗੱਲ ਨਹੀਂ ਗੀ, ਉਦੋਂ ਪਹਿਲਾਂ ਵੀ ਉਹਨੇ ਕਣਕ ਬਹੁਤ ਜ਼ਿਆਦਾ ਤੋਲੀ ਹੈ, ਜਿਹੜੀ ਕੋਈ ਦੋ ਹਜ਼ਾਰ ਗੱਟਾ ਜਾਂ ਚਾਰ ਹਜ਼ਾਰ ਗੱਟਾ ਜਿੰਨਾ ਵੀ ਤੋਲਿਆ ਹੋਇਆ, ਜਿੰਨੇ ਉਹਦੇ ਆੜ੍ਹਤ ਗਏ ਆ। ਤੇ ਪਰ ਠੱਗੀ ਤਾਂ ਉਹਨਾਂ ਨਾਲ ਵੀ ਵੱਜੀ ਹੈ ਨਾ, ਉਹਨਾਂ ਦੀ ਵੀ ਕਣਕ ਦਾ ਨੁਕਸਾਨ ਹੋਇਆ ਜਿਹੜੇ ਵਿਚਾਰੇ ਤੋਲ ਕੇ ਗਏ ਆ, ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤੇ ਇਸ ਤੇ ਅਸੀਂ ਮਾਰਕੀਟ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਬਣਦਾ ਕਾਰਵਾਈ ਕਰੋ, ਜਿਹੜੇ ਤੇ ਕਿ ਇਸ ਤੇ ਪਰਚਾ ਕੱਟਿਆ ਜਾਣਾ ਚਾਹੀਦਾ। ਕੋਈ
ਤਕਰੀਬਨ ਕਿੰਨੀ ਕੁ ਕਣਕ ਵੱਧ ਤੋਲੀ ਜਾਂਦੀ ਸੀ?
ਕਣਕ ਜੀ ਕੋਈ ਨੌ ਸੌ ਗ੍ਰਾਮ ਗੱਟਾ ਵੱਧ ਸੀਗਾ, ਕੋਈ ਸੱਤ ਸੌ ਗ੍ਰਾਮ, ਕੋਈ ਛੇ ਸੌ ਗ੍ਰਾਮ, ਵਿੱਚ ਕਿਲੋ ਕਿਲੋ ਵੀ ਸੀਗੇ। ਸਾਰੀ ਐਵਰੇਜ ਵੇਖੋ ਹੁਣ ਮਹਿਕਮੇ ਵਾਲੇ ਕਿੰਨੀ ਪਾਉਂਦੇ ਆ, ਉਹ ਹੁਣ ਮਹਿਕਮੇ ਨੂੰ ਪਤਾ ਵੀ ਐਵਰੇਜ ਅੱਠ ਸੌ ਗ੍ਰਾਮ ਪਾਉਣਗੇ ਕਿ ਸੱਤ ਸੌ ਗ੍ਰਾਮ ਪਾਉਣਗੇ।
ਅੱਜ ਕੋਈ ਇਸ ਨੂੰ ਲੈ ਕੇ ਕੋਈ ਫੈਸਲਾ ਹੋਇਆ ਜੀ?
ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ ਹੈਗਾ ਜੀ। ਹੁਣ ਗੱਲਬਾਤ ਜ਼ਰੂਰ ਚੱਲਦੀ ਆ, ਉਹ ਸਾਨੂੰ ਆਖਦੇ ਸੀ ਵੀ ਰਾਜੀਨਾਮਾ ਕਰ ਲਈਏ, ਪਰ ਰਾਜੀਨਾਮਾ ਤਾਂ ਫੇਰ ਹੀ ਹੈ ਨਾ ਜੀ ਜੇ ਹੁਣ ਸਾਡੇ ਬੰਦੇ ਨੂੰ ਬਣਦਾ ਹੱਕ ਦਿੱਤਾ ਜਾਊਗਾ। ਪਰ ਸਾਡਾ ਫਰਜ਼ ਇਹ ਬਣਦਾ ਕਿ ਜਿਹੜੇ ਬੰਦੇ ਨੇ ਚੋਰ ਦਾ ਚੋਰ ਹੀ ਹੈ ਨਾ ਜੀ, ਚੋਰ ਤੇ ਕਾਰਵਾਈ ਹੋਊਗੀ ਤਾਂ ਹੋਰ ਚੋਰੀ ਨਾ ਹੋਊਗੀ। ਜੇਕਰ ਇੱਕ ਦੁਕਾਨਦਾਰ ਤੇ ਜੇ ਇੱਥੇ ਕਾਰਵਾਈ ਹੁੰਦੀ ਹੈ ਤੇ ਦੂਜੀਆਂ ਦੁਕਾਨਾਂ ਵਾਲੇ ਜਿਹੜੇ ਫਿਰ ਉਹਨਾਂ ਤੇ ਅ, ਨੱਥ ਪਾਈ ਜਾਊਗੀ, ਕਿਉਂਕਿ ਉਹ ਨਾ ਬੇਈਮਾਨੀ ਕਰਨਗੇ ਜ਼ਿਆਦਾ।
ਯੂਨੀਅਨ ਦਾ ਫਿਰ ਅਗਲਾ ਐਕਸ਼ਨ ਕੀ ਹੋਊਗਾ ਜੇਕਰ ਨਹੀਂ ਕੋਈ?
ਸਾਡੀ ਯੂਨੀਅਨ ਦਾ ਐਕਸ਼ਨ ਇਹ ਹੈ, ਜੇਕਰ ਅ, ਜਿਹੜਾ ਇਹ ਮਾਰਕੀਟ ਕਮੇਟੀ ਵਾਲਾ ਮਹਿਕਮਾ ਜੇਕਰ ਉਹ ਨਹੀਂ ਪੂਰੀ ਕਾਰਵਾਈ ਕਰਦੇ ਤਾਂ ਫਿਰ ਅਸੀਂ ਅਗਲਾ ਐਕਸ਼ਨ ਸਾਡਾ ਇਹ ਹੋ ਸਕਦਾ ਵੀ ਅਸੀਂ ਕੋਈ ਸੜਕ ਦੇ ਵਿੱਚ ਧਰਨਾ ਵੀ ਲਾ ਸਕਦੇ ਹਾਂ, ਸਾਡੀਆਂ ਮਜਬੂਰੀਆਂ ਬਣ ਜਾਂਦੀਆਂ। ਸਾਨੂੰ ਸਰਕਾਰ ਕਹਿ ਦਿੰਦੀ ਹੈ ਕਿ ਇਹ ਧਰਨਾ ਲਾਉਂਦੇ ਵਜ੍ਹਾ ਨਹੀਂ ਵੀਰੇ, ਨਾ ਜਗ੍ਹਾ ਵੀ ਆ, ਪਰ ਮਜਬੂਰੀ ਸਾਡੀ ਇਹ ਬਣ ਜਾਂਦੀ ਹੈ, ਫਸਲ ਦੇ ਖਾਤਰ ਵੀ ਸਾਨੂੰ ਧਰਨੇ ਲਾਉਣੇ ਪੈਂਦੇ ਆ। ਇੱਥੇ ਠੱਗੀ ਵੱਜੀ ਆ, ਵੇਖੋ ਵੀ ਅੱਠ ਸੌ ਨੌ ਸੌ ਗ੍ਰਾਮ ਦੀ ਕਿਸਾਨ ਦੇ ਨਾਲ ਮਸਾਂ ਉਹਨੇ ਆਪਦੀ ਕਣਕ ਪਾਲ ਕੇ ਲਿਆ ਕੇ ਇੱਥੇ ਲਿਆਂਦੀ ਮੰਡੀ ਦੇ ਵਿੱਚ, ਫੋ- ਮੰਡੀ ਫੋਕਲ ਪੈਣ ਦੇ ਵਿੱਚ, ਤੇ ਉਹਦੇ ਨਾਲ ਠੱਗੀ ਵੱਜੀ ਜਾਂਦੀ ਹੈ। ਜੇਕਰ ਉਹਨੂੰ ਬਣਦਾ ਉਹਦਾ ਹੱਕ ਨਾ ਦਿੱਤਾ ਗਿਆ ਜਾਂ ਉਹਦੀ ਕਿਤੇ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਸਾਡਾ ਅਗਲਾ ਐਕਸ਼ਨ ਹੋਊਗਾ ਜੀ, ਅਸੀਂ ਫਿਰ ਆਪਦੀ ਸੜਕ ਰੋਕਾਂਗੇ। ਇਹ ਸਾਡੀ ਮਜਬੂਰੀ ਬਣ ਜਾਂਦੀ ਹੈ ਜੀ।
ਹਾਂਜੀ ਸਰ, ਮਧੀਰ ਅੱਜ ਮਤਲਬ ਦਸ ਗਿਆਰਾਂ ਵਜੇ ਜਿਹੜਾ ਸੈਕਟਰੀ ਸਾਹਿਬ ਦਾ ਜਦੋਂ ਮੈਨੂੰ ਫੋਨ ਆਇਆ ਕਿ ਮਧੀਰ ਮੰਡੀ ਦੇ ਵਿੱਚ ਕੋਈ ਮਸਲਾ ਹੈ ਤੇ ਉੱਥੋਂ ਦਾ ਜੋ ਮੰਡੀ ਸੁਪਰਵਾਈਜ਼ਰ ਸੀ ਉਹਦੀ ਤਾਂ ਮਤਲਬ ਕਿ ਮੈਡੀਕਲ ਛੁੱਟੀ ਤੇ ਹੋਣ ਕਰਕੇ ਉਹਦੀ ਜਗ੍ਹਾ ਤੇ ਮੈਨੂੰ ਮਧੀਰ ਮੰਡੀ ਦੇ ਵਿੱਚ ਅ, ਤੁਲਾਈ ਨੂੰ ਲੈ ਕੇ ਜਿਹੜਾ ਉਹ ਮਸਲੇ ਨੂੰ ਲੈ ਕੇ ਮੈਨੂੰ ਉੱਥੇ ਭੇਜਿਆ ਗਿਆ ਸੀਗਾ। ਤੇ ਜਦੋਂ ਕਿਸਾਨ ਯੂਨੀਅਨ ਤੇ ਕਿਸਾਨਾਂ ਦੇ ਨਾਲ ਜਦੋਂ ਤੁਲਾਈ ਦਾ ਅ, ਅਸੀਂ ਦੇਖਿਆ ਤਾਂ ਉਹਦੇ ਵਿੱਚ ਅ, ਫਰਕ ਸੀਗਾ ਤੁਲਾਈ ਦਾ ਜਿਹੜਾ ਵਾਕਈ ਉਹਦੇ ਵਿੱਚ ਕਿਸਾਨ ਦੀ ਜਿਹੜੀ ਫਸਲ ਆ ਉਹ ਵੱਧ ਤੁਲ ਰਹੀ ਸੀ। ਤੇ ਇਸ ਸਬੰਧ ਦੇ ਵਿੱਚ ਜਿਹੜੀ ਰਿਪੋਰਟ ਆ ਉੱਚ ਅਧਿਕਾਰੀਆਂ ਨੂੰ ਕਰਕੇ ਭੇਜ ਦਿੱਤੀ ਗਈ ਹੈ ਤੇ ਉਹਦੇ ਤੇ ਜੋ ਵੀ ਬਣਦੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ ਜੀ।